ਕਰਮ, ਸੰਸਕਾਰ, ਸੁਭਾਅ। ਕਰਮ ਬੀਜ ਹੈ ਕਿ ਜਦ ਕਰਮ ਕ੍ਰਿਤ ਬਣ ਜਾਏ, ਮਾਨਸਿਕ ਜਾਂ ਸਰੀਰਕ, ਉਸ ਵਿੱਚ ਮਨ ਸ਼ਾਮਲ ਹੋਵੇ ਤਾਂ ਬੀਜ ਬੋਇਆ ਗਿਆ। ਸੰਸਕਾਰ ਬੀਜ ਅੰਕੁਰਿਤ ਹੋ ਗਏ, ਬੀਜ ਫੁੱਟ ਪਿਆ, ਇਹ ਨਿੱਕਾ ਜਿਹਾ ਬੂਟਾ ਬਣ ਕੇ ਬਾਹਰ ਪ੍ਰਗਟ ਹੋ ਗਿਆ। ਬਾਰ-ਬਾਰ ਦਾ ਉਹੀ ਕਰਮ ਕਰਨਾ, ਇਸ ਤਰ੍ਹਾਂ ਜਿਵੇਂ ਇਸ ਬੂਟੇ ਨੂੰ ਪਾਣੀ ਦੇਣਾ, ਖਾਦ ਦੇਣਾ, ਸੰਸਕਾਰਾਂ ਦਾ ਸੰਗ੍ਰਹਿ ਬਣ ਜਾਣਾ, ਬੋਏ ਹੋਏ ਬੀਜ ਦਾ ਦਰਖਤ ਬਣ ਜਾਣਾ। ਪਰ ਸੰਸਕਾਰਾਂ ਦਾ ਇਹ ਸੰਗ੍ਰਹਿ ਅਗਾਂਹ ਚੱਲ ਕੇ ਜਦ ਫਲ ਤੱਕ ਅਪੜਦਾ ਹੈ, ਇਹਨੂੰ ਕਹਿੰਦੇ ਨੇ ਸੁਭਾਅ। ਬੀਜ ਅੰਕੁਰਿਤ ਹੋਇਆ, ਬ੍ਰਿਕਸ਼ ਬਣ ਗਿਆ, ਦਰਖਤ ਬਣ ਗਿਆ, ਫਿਰ ਫਲ ਬਣ ਗਿਆ। ਇੱਕ ਤੇ ਮਨੁੱਖ ਜੋ ਕਰਮ ਕਰ ਰਿਹਾ ਹੈ, ਇਹ ਉਸ ਦਾ ਸੁਭਾਅ ਨਹੀਂ ਹੈ, ਚਾਹੇ ਉਹ ਚੰਗਾ ਚਾਹੇ ਮਾੜਾ। ਬਾਣੀ ਪੜ੍ਹ ਰਿਹਾ ਹੈ, ਇਹ ਇਹਦਾ ਸੁਭਾਅ ਨਹੀਂ, ਛੋੜ ਸਕਦਾ। ਕੁਝ ਗਲਤ ਕਰ ਰਿਹਾ ਹੈ, ਬੇਈਮਾਨੀ ਕਰ ਰਿਹਾ ਹੈ, ਝੂਠ ਬੋਲ ਰਿਹਾ ਹੈ, ਇਹਦਾ ਸੁਭਾਅ ਨਹੀਂ ਹੈ, ਛੁੱਟ ਸਕਦਾ। ਸੰਸਕਾਰਾਂ ਦਾ ਸੰਗ੍ਰਹਿ ਬਣ ਗਿਆ ਤਾਂ ਵੀ ਛੁੱਟ ਸਕਦਾ। ਫਲ ਬਣ ਗਿਆ, ਸੁਭਾਅ ਬਣ ਗਿਆ, ਤਾਂ ਫਿਰ ਸੁਭਾਅ ਦੇ ਵਿੱਚ ਜੀਣਾ ਹੀ ਪਏਗਾ। ਚੋਰੀ ਜਿਸ ਦਾ ਸੁਭਾਅ ਹੈ, ਚੋਰੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਕਿਧਰੇ ਮੌਕਾ ਮਿਲਦਾ, ਕਿਉਂਕਿ ਚੋਰੀ ਦਾ ਮੌਕਾ ਤੇ ਹਰ ਜਗ੍ਹਾ ਹੈ। ਦੁਰਾਚਾਰ ਜਿਸ ਦਾ ਸੁਭਾਅ ਹੈ, ਦੁਰਾਚਾਰ ਹਰ ਵਕਤ ਅੰਦਰ ਚੱਲਦਾ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦਾ ਜਿੱਥੇ ਕਿਧਰੇ ਮੌਕਾ ਮਿਲ ਜਾਏ, ਮੌਕਾ ਮਿਲ ਜਾਏ। ਠੱਗੀ ਜਿਸ ਦਾ ਸੁਭਾਅ ਹੈ, ਬੇਈਮਾਨੀ ਜਿਸ ਦਾ ਸੁਭਾਅ ਹੈ, ਇਹ ਠੱਗੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ। ਇਹ ਨਹੀਂ ਕਿ ਠੱਗ ਕਿਸੇ ਵਕਤ ਠੱਗ ਹੁੰਦਾ ਤੇ ਕਿਸੇ ਵਕਤ ਨਹੀਂ, ਜਿਹਦਾ ਸੁਭਾਅ ਹੈ ਹਰ ਵਕਤ ਹੀ ਠੱਗ ਹੈ। ਠੱਗੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ।
ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਜਿਹਦੇ ਕਿਧਰੇ ਮੌਕਾ ਲੱਗ ਜਾਏ, ਕਿਉਂਕਿ ਠੱਗੀ ਕਰਨ ਦਾ ਮੌਕਾ ਹਰ ਜਗ੍ਹਾ ਤੇ ਹਰ ਵਕਤ ਨਹੀਂ ਹੈ। ਬੇਈਮਾਨੀ ਕਰਨ ਦਾ ਮੌਕਾ ਹਰ ਜਗ੍ਹਾ ਤੇ ਹਰ ਵਕਤ ਨਹੀਂ ਹੈ। ਦੁਰਾਚਾਰ ਕਰਨ ਦਾ ਮੌਕਾ ਹਰ ਵਕਤ ਤੇ ਹਰ ਜਗ੍ਹਾ ਨਹੀਂ ਹੈ। ਚੋਰੀ ਕਰਨ ਦਾ ਮੌਕਾ ਹਰ ਵਕਤ ਤੇ ਹਰ ਜਗ੍ਹਾ ਨਹੀਂ। ਇਸ ਵਾਸਤੇ ਚੋਰੀ ਜਿਸ ਦਾ ਸੁਭਾਅ ਹੈ, ਉਹ ਤੇ ਅੰਦਰ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਕਿਧਰੇ ਮੌਕਾ ਮਿਲ ਗਿਆ। ਝੂਠ ਹਰ ਵਕਤ ਉਸ ਦੇ ਅੰਦਰ ਚੱਲਦਾ ਹੈ, ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦਾ ਜਿੱਥੇ ਮੌਕਾ ਬਣ ਜਾਂਦਾ ਹੈ। ਬੇਈਮਾਨੀ, ਦੁਰਾਚਾਰ, ਹਿੰਸਾ ਉਹਦੇ ਅੰਦਰ ਹਰ ਵਕਤ ਚੱਲਦੀ ਹੈ, ਕ੍ਰਿਤ ਉਦੋਂ ਬਣਦੀ ਹੈ ਜਿੱਧਰੇ ਕਿਧਰੇ ਮੌਕਾ ਮਿਲ ਜਾਏ। ਦੂਸਰਾ, ਦਇਆ ਜਿਸ ਦਾ ਸੁਭਾਅ ਹੈ, ਦਇਆ ਉਸ ਦੇ ਵਿੱਚ ਹਰ ਵਕਤ ਹੁੰਦੀ ਹੈ। ਇਹ ਨਹੀਂ ਸਵੇਰੇ ਦਿਆਲੂ ਹੈ ਤੇ ਸ਼ਾਮੀ ਕਠੋਰ ਹੋ ਗਿਆ, ਇਹ ਦਇਆ ਉਸ ਦਾ ਸੁਭਾਅ ਨਹੀਂ ਹੈ ਅਗਰ ਸ਼ਾਮੀ ਕਠੋਰ ਹੋ ਗਿਆ। ਦਇਆ ਜਿਸ ਦਾ ਸੁਭਾਅ ਹੈ, ਦਇਆ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਕਿਧਰੇ ਲੋੜ ਪੈ ਜਾਏ। ਇਹਨਾਂ ਦੋ ਨੁਕਤਿਆਂ ਨੂੰ ਜ਼ਰਾ ਗਹਿਰਾਈ ਨਾਲ ਸੁਣਨਾ। ਕ੍ਰਿਤ ਦੇ ਵਿੱਚ ਚੋਰੀ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਮੌਕਾ ਬਣ ਜਾਏ। ਕ੍ਰਿਤ ਦੇ ਵਿੱਚ ਦਇਆ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪੈ ਜਾਏ, ਜਿੱਥੇ ਲੋੜ ਪੈ ਜਾਏ। ਕਿਹਨੂੰ ਦਇਆ ਦੀ ਲੋੜ ਹੈ? ਸਚਾਈ, ਸੱਚ, ਪਰਉਪਕਾਰ ਜਿਸ ਦਾ ਸੁਭਾਅ ਹੈ, ਹਰ ਵਕਤ ਉਸ ਦੇ ਅੰਦਰ ਪਰਉਪਕਾਰ ਚੱਲਦਾ। ਸ਼ੁਭ ਸੋਚਣਾ ਵੀ ਪਰਉਪਕਾਰ ਹੈ ਕਿਸੇ ਲਈ। ਹਰ ਵਕਤ ਹਰ ਇੱਕ ਦਾ ਭਲਾ ਮੰਗਣਾ ਵੀ ਪਰਉਪਕਾਰ ਹੈ। ਇੱਕ ਨੇਕ ਮਨੁੱਖ ਦੇ ਅੰਦਰ, ਇੱਕ ਪਰਉਪਕਾਰੀ ਮਨੁੱਖ ਦੇ ਅੰਦਰ ਜਿਹਦਾ ਪਰਉਪਕਾਰ ਸੁਭਾਅ ਬਣ ਗਿਆ, ਹਰ ਵਕਤ ਚੱਲਦਾ। ਕ੍ਰਿਤ ਦੇ ਵਿੱਚ ਉਦੋਂ ਪਰਉਪਕਾਰ ਪ੍ਰਗਟ ਹੁੰਦਾ ਜਿੱਥੇ ਕਿਧਰੇ ਲੋੜ ਪੈ ਜਾਵੇ। ਇਸ ਤਰ੍ਹਾਂ ਇਹ ਦੋ ਤਰ੍ਹਾਂ ਦੇ ਸੁਭਾਵਾਂ ਦੇ ਮਨੁੱਖ ਸੰਸਾਰ ਦੇ ਵਿੱਚ ਆਉਂਦੇ ਨੇ। ਕੁਝ ਐਸੇ ਆਉਂਦੇ ਨੇ ਪਰਉਪਕਾਰ ਕਰਦੇ ਨੇ, ਪਰਉਪਕਾਰ ਉਹਨਾਂ ਦਾ ਸੁਭਾਅ ਨਹੀਂ, ਕਿਸੇ ਵਕਤ ਦੁਰਾਚਾਰ ਵੀ ਕਰ ਸਕਦੇ ਨੇ।
ਬਾਣੀ ਪੜ੍ਹਦੇ ਨੇ, ਬਾਣੀ ਜਪਣਾ ਉਹਨਾਂ ਦਾ ਸੁਭਾਅ ਨਹੀਂ, ਇਸ ਤੋਂ ਉਲਟ ਗੰਦੇ ਗੀਤ ਵੀ ਅਲਾਪ ਸਕਦੇ ਨੇ। ਗੁਰਦੁਆਰੇ ਆ ਰਹੇ ਨੇ, ਉਹਨਾਂ ਦਾ ਕਰਮ ਹੈ, ਸੰਸਕਾਰ ਨੇ, ਸੁਭਾਅ ਨਹੀਂ ਹੈ, ਕਿਸੇ ਵਕਤ ਕੁਸੰਗਤ ਵੀ ਕਰ ਸਕਦੇ ਨੇ। ਇਹ ਕਈ ਦਿਨਾਂ ਤੋਂ ਦਾਸ ਆਪ ਜੀ ਦੇ ਸਾਹਮਣੇ ਵਿਚਾਰ ਰੱਖ ਰਿਹਾ ਹੈ। Gurbani ਐਸਾ ਕਹਿੰਦੀ ਹੈ, ਕਰਮ ਬਦਲੇ ਜਾ ਸਕਦੇ ਨੇ, ਸੰਸਕਾਰ ਬਦਲੇ ਜਾ ਸਕਦੇ ਨੇ, ਸੁਭਾਅ ਨਹੀਂ ਬਦਲਿਆ ਜਾ ਸਕਦਾ। ਪਰਉਪਕਾਰ ਜਿਸ ਦਾ ਸੁਭਾਅ ਬਣ ਗਿਆ ਹੈ, ਕਰੋੜਾਂ ਦੁਰਾਚਾਰੀ ਮਿਲਣ, ਉਹ ਸਦਾਚਾਰੀ ਰਹੇਗਾ, ਉਹਦਾ ਸਦਾਚਾਰ ਦੁਰਾਚਾਰ ਵਿੱਚ ਨਹੀਂ ਬਦਲੇਗਾ। ਸੱਚ ਤੇ ਸੰਤ ਹੋਣਾ ਜਿਹਦਾ ਸੁਭਾਅ ਹੈ, ਹੁਣ ਕਰੋੜਾਂ ਦੁਸ਼ਟ ਮਿਲ ਜਾਣ, ਉਹ ਅਸੰਤ ਨਹੀਂ ਹੋਵੇਗਾ, ਸੁਭਾਅ ਹੈ। ਸੰਤ ਹੋਣਾ ਉਹਦਾ ਸੁਭਾਅ ਹੈ। ਔਰ ਇਹਦੇ ਤੇ ਬੜੀ ਪਰਬਲ ਦਲੀਲ ਦਿੱਤੀ ਹੈ ਭਗਤ ਕਬੀਰ ਨੇ, ਸੰਤ ਨਾ ਛਾੜੇ ਸੰਤਾਈ, ਜੇ ਕੋਟਕ ਮਿਲੇ ਅਸੰਤ। ਕਰੋੜਾਂ ਦੁਸ਼ਟ ਮਿਲਣ, ਇੱਕ ਨਹੀਂ। ਸੰਤ ਨਾ ਛਾੜੇ ਸੰਤਾਈ, ਜੇ ਕੋਟਕ ਮਿਲੇ ਅਸੰਤ, ਮਲਿਆਗਰ ਭੁਯੰਗਮ ਬੇੜਿਓ, ਤੋ ਸੀਤਲਤਾ ਨ ਤਜੰਤ। ਹਜ਼ਾਰਾਂ ਸੱਪ ਚੰਦਨ ਨੂੰ ਲਿਪਟੇ ਹੋਏ ਨੇ, ਚੰਦਨ ਤੇ ਉਹਨਾਂ ਨੂੰ ਵੀ ਠੰਡ ਦੇਈ ਜਾ ਰਿਹਾ ਹੈ, ਉਹਨਾਂ ਨੂੰ ਵੀ ਮਹਿਕ ਦੇਈ ਜਾ ਰਿਹਾ ਹੈ। ਕੋਈ ਦੁਰਗੰਧੀ ਨਹੀਂ ਦਿੰਦਾ ਤੇ ਸੱਪਾਂ ਨੂੰ ਜਲਾਉਂਦਾ ਨਹੀਂ। ਭਾਵ ਹਜ਼ਾਰਾਂ ਦੁਸ਼ਟ ਮਿਲ ਜਾਣ ਤਾਂ ਵੀ ਸੰਤ ਦੁਸ਼ਟ ਨਹੀਂ ਹੁੰਦਾ, ਸੁਭਾਅ ਹੈ। ਪਰ ਸੰਤ ਹੋਣਾ ਸੁਭਾਅ ਨਹੀਂ, ਸ਼ਾਇਦ ਇੱਕੋ ਹੀ ਦੁਸ਼ਟ ਇਹਨੂੰ ਦੁਸ਼ਟ ਬਣਾ ਦੇਵੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਸਤਸੰਗੀ ਆਉਣਾ ਜਿਹਦਾ ਸੁਭਾਅ ਨਹੀਂ, ਸ਼ਾਇਦ ਇੱਕ ਦਿਨ ਦੀ ਕੁਸੰਗਤ ਇਸ ਨੂੰ ਗਿਰਾ ਦੇਵੇ। ਜੈਸੇ ਮੈਂ ਉਸ ਦਿਨ ਅਰਜ਼ ਕੀਤੀ ਸੀ, ਕਿਸੇ ਵਕਤ ਜਦ ਦਾਸ ਵੈਨਕੂਵਰ ਆਉਂਦਾ ਸੀ, ਮੈਂ ਕੁਛ ਨੌਜਵਾਨ ਐਸੇ ਦੇਖੇ ਜਿਨ੍ਹਾਂ ਨੇ ਕਬੂਲ ਕਰ ਲਿਆ, ਥੋੜ੍ਹੀ ਟੇਪਾਂ ਸੁਣੀਆਂ ਨੇ, ਅਸੀਂ ਗੁਰੂ ਦੀ ਮੋਹਰ ਧਾਰਨ ਕਰ ਲਈ। ਮੈਂ ਹੁਣ ਪਤਿਤ ਦੇਖੇ ਨੇ, ਨਹੀਂ। ਇਹ ਸਿੱਖੀ ਸਰੂਪ ਉਹਨਾਂ ਦਾ ਸੁਭਾਅ ਨਹੀਂ ਸੀ। ਪ੍ਰਭਾਵ ਕਬੂਲ ਕਰ ਲਿਆ ਟੇਪ ਸੁਣ ਕੇ, ਕੇਸ ਰੱਖ ਲਏ, ਗੁਰੂ ਦੀ ਰਹਿਤ ਬਹਿਤ ਰੱਖ ਲਈ, ਕਿਧਰੇ ਇੱਕ ਦਿਨ ਦੀ ਕੁਸੰਗਤ ਹੋਈ, ਗਿਆ ਸਭ ਦੇਖੇ ਨਾ, ਹੈਰਾਨਗੀ ਹੋਈ। ਮੈਂ ਹਲਕਾ ਜਿਹਾ ਗਿਲਾ ਵੀ ਕੀਤਾ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਸਤਸੰਗੀ ਕੁਸੰਗੀ ਹੋ ਸਕਦਾ ਹੈ, ਸਤਸੰਗੀ ਜਿਸ ਦਾ ਸੁਭਾਅ ਨਹੀਂ ਹੈ। ਭਗਤ ਦੁਸ਼ਟ ਹੋ ਸਕਦਾ ਹੈ, ਭਗਤੀ ਜਿਸ ਦਾ ਸੁਭਾਅ ਨਹੀਂ। ਪਰਉਪਕਾਰੀ ਦੁਰਾਚਾਰੀ ਹੋ ਸਕਦਾ ਹੈ, ਪਰਉਪਕਾਰੀ ਜਿਸ ਦਾ ਸਿਰਫ ਕਰਮ ਹੀ ਹੈ, ਸੁਭਾਅ ਨਹੀਂ ਹੈ। ਇਹ ਖਿਆਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਦਲੀਲ ਦੇ ਰਾਹੀਂ ਸਪਸ਼ਟ ਕਰਦੇ ਨੇ, ਉਹ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਰਾਤੀ ਹੋਵਨ ਕਾਲੀਆਂ ਸੁਪੇ ਦਾ ਸੇਵਨ, ਦੇਹੋ ਬੱਗਾ ਤੱਪੇ ਘਣਾ ਕਾਲਿਆਂ ਕਾਲੇ ਵਨ। ਕਾਲੀ ਬੋਲੀ ਰਾਤ ਮਸਿਆ ਦੀ ਚੜ੍ਹੀ ਹੈ, ਪਰ ਚਿੱਟੀਆਂ ਚੀਜ਼ਾਂ ਨੂੰ ਕਾਲਾ ਨਹੀਂ ਕਰ ਸਕੇ। ਚਿੱਟੀਆਂ ਚੀਜ਼ਾਂ ਚਿੱਟੀਆਂ ਹੀ ਨੇ। ਦੇਹੋ ਬੱਗਾ, ਬੱਗਾ ਚਿੱਟਾ, ਦਿਨ ਚਿੱਟਾ ਚਮਕਿਆ ਚੜ੍ਹਿਆ। ਦੇਹੋ ਬੱਗਾ ਤੱਪੇ ਘਣਾ ਕਾਲਿਆਂ ਕਾਲੇ ਵਨ। ਇਹ ਚਿੱਟਾ ਦਿਨ ਚਾਰੋਂ ਪਾਸੇ ਚਿਟਿਆਈ ਫੈਲਾ ਦਿੱਤੀ ਹੈ ਇਹ ਸੂਰਜ ਨੇ, ਪਰ ਕਾਲੀਆਂ ਚੀਜ਼ਾਂ ਨੂੰ ਚਿੱਟਾ ਨਹੀਂ ਕਰ ਸਕਿਆ। ਸਤਿਗੁਰੂ ਕਹਿਣਾ ਕੀ ਚਾਹੁੰਦੇ ਨੇ? ਸੁਭਾਅ ਨਹੀਂ ਬਦਲਦੇ, ਕਰਮ ਬਦਲਦੇ ਨੇ। ਖਤਰਾ ਉਸ ਦਿਨ ਹੋ ਜਾਂਦਾ ਹੈ ਜਦ ਦੁਸ਼ਟ ਕਰਮ ਸੁਭਾਅ ਬਣ ਜਾਂਦਾ। ਸ਼ਰਾਬ ਪੀਣਾ ਸੁਭਾਅ ਬਣ ਗਿਆ ਹੁਣ, ਚਾਹੇ ਡਾਕਟਰ ਕਹਿਣ, ਚਾਹੇ ਵੈਦ ਕਹਿਣ, ਚਾਹੇ ਗੁਰੂ ਕਹਿਣ, ਚਾਹੇ ਕੋਈ ਵੀ ਕਹੇ, ਨਹੀਂ ਛੱਡੇਗਾ। ਸ਼ਰਾਬ ਪੀਣਾ ਕਰਮ ਨਹੀਂ ਹੈ, ਸੰਸਕਾਰ ਨਹੀਂ ਹੈ, ਇਹਦਾ ਸੁਭਾਅ ਬਣ ਗਿਆ। ਤਮਾਕੂ ਪੀਣਾ ਸੁਭਾਅ ਬਣ ਗਿਆ, ਨਸ਼ੇ ਕਰਨੇ ਸੁਭਾਅ ਬਣ ਗਏ ਨੇ। ਮੈਂ ਕਈ ਕਰੋੜਾਂ ਪਤੀਆਂ ਦੇ ਬੱਚੇ ਰੁਲਦੇ ਦੇਖੇ ਭਾਰਤ ਵਿੱਚ, ਥਾਈਲੈਂਡ ਵਿੱਚ, ਮੇਰੇ ਸਾਹਮਣੇ ਨੇ ਕਰੋੜਾਂ ਪਤੀਆਂ ਦੇ ਬੱਚੇ। ਨਸ਼ੇ ਦੀ ਆਦਤ ਬਣ ਗਈ, ਸੁਭਾਅ ਬਣ ਗਏ, ਜੀਵਨ ਦਾ ਸਾਰਾ ਵਿਕਾਸ ਹੀ ਰੁਕ ਗਿਆ। ਤੋ ਮੈਂ ਅਰਜ਼ ਕਰਾਂ, ਸੁਭਾਅ ਨਹੀਂ ਬਦਲਦੇ। ਇਸ ਵਾਸਤੇ ਚੂੰਕਿ ਕਰਮ ਨੇ ਹੀ ਸੁਭਾਅ ਬਣਨਾ ਹੈ, ਤੋ ਸਿਆਣੇ ਮਨੁੱਖ ਨੂੰ ਇਹ ਪਹਿਲ ਕਰਨੀ ਚਾਹੀਦੀ, ਆਪਣੇ ਕਰਮ ਨੂੰ ਦੇਖੇ, ਆਪਣੇ ਬੀਜ ਨੂੰ ਦੇਖੇ, ਕਿਸੇ ਨਹੀਂ ਫਲ ਬਣਨਾ।
ਸਾਹਿਬ ਕਹਿੰਦੇ ਨੇ ਇਸੇ ਨਹੀਂ ਫਲ ਬਣਨਾ, ਤੂੰ ਬੀਜ ਦੇ ਪ੍ਰਤੀ ਸੁਚੇਤ ਹੋ ਜਾ, ਬੀਜ ਦੇ ਪ੍ਰਤੀ ਸਾਵਧਾਨ ਹੋ ਜਾ। ਬੀਜ ਬ੍ਰਿਕਸ਼ ਬਣ ਕੇ ਜਦ ਫਲ ਬਣ ਗਿਆ, ਫਿਰ ਤੇਰੇ ਵੱਸ ਦੀ ਗੱਲ ਨਹੀਂ ਰਹਿਣੀ। ਇਹਦੇ ਉੱਤੇ ਜਿਹੜੀ ਪਰਬਲ ਦਲੀਲ ਇੱਕ ਪਾਵਨ ਪਵਿੱਤਰ ਵਾਕ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤੀ ਹੈ, ਉਹ ਮੈਂ ਤੁਹਾਡੇ ਸਾਹਮਣੇ ਰੱਖਾਂ। ਅੰਮ੍ਰਿਤ ਵੇਲਾ ਸੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਮੌਜ ਦੇ ਵਿੱਚ ਇੱਕ ਸਰੋਵਰ ਦੇ ਕੰਢੇ ਬੈਠੇ। ਬੜਾ ਸੁੰਦਰ ਦ੍ਰਿਸ਼ਟ, ਕਮਲ ਦੇ ਫੁੱਲਾਂ ਨਾਲ ਸਰੋਵਰ ਭਰਿਆ ਹੋਇਆ ਹੈ। ਹਲਕਾ ਜਿਹਾ ਚਾਨਣਾ ਹੋਇਆ, ਸਤਿਗੁਰੂ ਦੀ ਦ੍ਰਿਸ਼ਟੀ ਪਈ ਇੱਕ ਮੈਂਢਕ ਤੇ, ਸਰੋਵਰ ਦੇ ਵਿੱਚ ਸੀ ਉਹ। ਫਿਰ ਸਤਿਗੁਰੂ ਦੀ ਦ੍ਰਿਸ਼ਟੀ ਪਈ ਸਰੋਵਰ ਦੇ ਕਿਨਾਰੇ ਜਮੀ ਹੋਈ ਕਾਈ ਤੇ। ਥੋੜਾ ਹੋਰ ਚਾਨਣਾ ਹੋਇਆ, ਮਹਾਰਾਜ ਦੀ ਦ੍ਰਿਸ਼ਟੀ ਪਈ ਕੁਝ ਭੌਰਿਆਂ ਤੇ ਉੱਡ ਕੇ ਆਏ, ਉਹ ਕਮਲ ਫੁੱਲ ਤੇ ਬੈਠ ਗਏ ਨੇ। ਬੜਾ ਕੀਮਤੀ ਵਾਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਆਤਮਾ ਤੋਂ ਨਿਕਲਿਆ ਹੈ। ਇਸ ਰੱਬੀ ਸ਼ਾਇਰ ਨੇ ਬੜਾ ਗਜ਼ਬ ਦਾ ਰੱਬੀ ਨਗਮਾ ਅਲਾਪਿਆ ਹੈ, ਗਾਲਬਨ ਮਾਰੂ ਰਾਗ ਵਿੱਚ। ਸਤਿਗੁਰ ਕਹਿੰਦੇ ਨੇ, ਬਿਮਲ ਮਝਾਰ ਬਸਸ ਨਿਰਮਲ ਜਲ, ਪਦਮਲ ਜਾਵਲ ਰੇ ਪਦਮਲ ਜਾਵਲ, ਜਲ ਰਸ ਸੰਗਤ ਸੰਗ ਦੋਖ ਨਹੀਂ ਰੇ। ਪਦਮ ਕਮਲ ਫੁੱਲ ਨੂੰ ਕਹਿੰਦੇ ਨੇ। ਇਹ ਇੱਕੋ ਹੀ ਫੁੱਲ ਹੈ ਜਿਹਦੇ ਸ਼ਬਦ ਕੋਸ਼ ਦੇ ਵਿੱਚ ਅਠਾਰਾਂ ਨਾਮ ਲਿਖੇ ਹੋਏ ਨੇ। ਕਮਲ ਨੂੰ ਸੌਰਭ ਕਹਿੰਦੇ ਨੇ, ਸੁਗੰਧੀ ਵਾਲਾ। ਕਮਲ ਨੂੰ ਕੰਜ ਕਹਿੰਦੇ ਨੇ, ਚਿੱਕੜ ਤੋਂ ਪੈਦਾ ਹੋਇਆ। ਕਮਲ ਨੂੰ ਸਾਰੰਗ ਕਹਿੰਦੇ ਨੇ, ਕਮਲ ਨੂੰ ਬਾਰਜ ਕਹਿੰਦੇ ਨੇ, ਕਮਲ ਨੂੰ ਪਦਮ ਕਹਿੰਦੇ ਨੇ। ਬੇਸ਼ੁਮਾਰ ਇਸ ਦੇ ਨਾਮ। ਧਾਰਮਿਕ ਅਸਥਾਨਾਂ ਦੇ ਜਿਹੜੇ ਗੁੰਬਦ ਬਣਾਏ ਜਾਂਦੇ ਨੇ, ਉਹ ਕਮਲ ਦੇ ਪੱਤੇ, ਪੰਖੜੀਆਂ ਉੱਪਰ ਬਣਾਈਆਂ ਜਾਂਦੀਆਂ, ਕਮਲ ਨੂੰ ਇਸ ਤਰ੍ਹਾਂ ਦੇ ਜੋ ਹੈ ਬਣਾਏ ਜਾਂਦੇ ਨੇ। ਫਿਰ ਭਿਰਗੂ ਜੋਤਸ਼ੀ ਨੇ ਕਿਹਾ, ਜਿਹਦੀ ਜ਼ਿੰਦਗੀ ਕਮਲ ਦੀ ਤਰ੍ਹਾਂ ਹੋ ਜਾਂਦੀ ਹੈ ਨਿਰਲੇਪ, ਉਹਦੇ ਹੱਥ ਦੇ ਵਿੱਚ ਵੀ ਪਦਮ ਬਣ ਜਾਂਦਾ ਜਾਂ ਪੈਰਾਂ 'ਚ ਵੀ ਪਦਮ ਬਣ ਜਾਂਦਾ। ਉਹ ਇੰਜ ਕਹਿੰਦਾ ਸੀ। ਇਹ ਇੱਕ ਅਲੱਗ ਪ੍ਰਕਰਨ ਹੈ, ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ।
ਉਹਦੇ ਹੱਥਾਂ 'ਚ ਛਾਪ ਬਣ ਜਾਂਦੀ ਹੈ ਪਦਮ ਦੀ, ਉਹਦੇ ਪੈਰਾਂ ਵਿੱਚ, ਹੱਥ ਜਾਂ ਪੈਰਾਂ 'ਚ ਛਾਪ ਬਣ ਜਾਂਦੀ ਹੈ ਪਦਮ ਦੀ, ਲਕੀਰਾਂ। ਇਸ ਤਰ੍ਹਾਂ ਜਿਵੇਂ ਕਮਲ ਫੁੱਲ ਦੀਆਂ ਪੰਖੜੀਆਂ। ਇਹਦੇ ਇਤਿਹਾਸਕ ਸਬੂਤ ਵੀ ਮਿਲਦੇ ਨੇ ਗੁਰੂ ਨਾਨਕ, ਗੁਰੂ ਅਮਰਦਾਸ ਜੀ ਬਾਰੇ, ਸ੍ਰੀ ਕ੍ਰਿਸ਼ਨ ਬਾਰੇ। ਖੈਰ, ਇਹ ਇੱਕ ਪ੍ਰਕਰਨ ਅਲੱਗ ਕਿਸੇ ਵਕਤ ਕਰੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਨਿਰਮਲ ਸਰੋਵਰ ਹੈ ਬਿਮਲ, ਬਿਮਲ ਮੈਲ ਤੋਂ ਬਿਨਾਂ, ਬਿਮਲ ਮੈਲ ਨਹੀਂ ਹੈ, ਬੇਮੈਲ ਹੈ। ਬਿਮਲ ਮਝਾਰ ਬਸਸ ਨਿਰਮਲ ਜਲ, ਪਦਮਲ ਜਾਵਲ ਰੇ। ਨਿਰਮਲ ਜਲ ਦੇ ਅੰਦਰ ਸਾਹਿਬ ਕਹਿੰਦੇ ਮੈਂ ਦੇਖਦਾ ਜਾਲਾ ਕਾਈ, ਨਿਰਮਲ ਜਲ ਦੇ ਅੰਦਰ ਮੈਂ ਦੇਖਦਾ ਕਮਲ ਦਾ ਫੁੱਲ। ਦੋਹਾਂ ਦਾ ਸੰਬੰਧ ਪਾਣੀ ਨਾਲ ਹੈ, ਦੋਹਾਂ ਦੀ ਉਪਜ ਵੀ ਪਾਣੀ ਦੇ ਵਿੱਚ ਹੈ, ਪਾਣੀ ਦੇ ਵਿੱਚ। ਔਰ ਧਾਰਮਿਕ ਮਨੁੱਖ ਦਾ ਰੂਪ ਜਦ ਚਿਤਰਨ ਕਰਨਾ ਹੋਵੇ ਬਈ ਤੇ ਕਮਲ ਦੀ ਤਰ੍ਹਾਂ। Gurbani 'ਚ ਇੱਕ ਜਗ੍ਹਾ ਨਹੀਂ, ਬੇਸ਼ਤਰ ਜਗ੍ਹਾ ਹੈ। ਇਹ ਵੀ ਇੱਕ ਅਲੱਗ ਪ੍ਰਕਰਨ ਹੋਵੇਗਾ, ਕਿਸੇ ਵਕਤ ਸੁਣਾਂਗੇ। ਪਾਣੀ ਦੇ ਚੋਂ ਹੀ ਕਾਈ ਪੈਦਾ ਹੋ ਰਹੀ ਹੈ, ਕਰੂਪ ਹੈ, ਦੁਰਗੰਧੀ ਹੈ। ਪਾਣੀ ਦੇ ਚੋਂ ਹੀ ਕਮਲ ਪੈਦਾ ਹੋਇਆ ਹੈ, ਸਰੂਪ ਹੈ, ਸੁਗੰਧੀ ਹੈ। ਦੋਹਾਂ ਦੀ ਉਤਪਤੀ ਪਾਣੀ ਦੇ ਚੋਂ। ਸਤਿਗੁਰ ਕੀ ਕਹਿਣਾ ਚਾਹੁੰਦੇ ਨੇ? ਸਤਸੰਗ ਬਿਮਲ ਹੈ, ਮੈਲ ਤੋਂ ਬਿਨਾਂ ਪਾਣੀ ਹੈ, ਨਿਰਮਲ ਜਲ ਹੈ। ਇਹਦੇ ਵਿੱਚ ਕੁਛ ਮਨੁੱਖ ਤੇ ਕਮਲ ਫੁੱਲ ਦੀ ਤਰ੍ਹਾਂ ਆਉਂਦੇ ਨੇ, ਸਰੂਪ ਲੈਂਦੇ ਨੇ, ਸੁਗੰਧੀ ਲੈਂਦੇ ਨੇ। ਕੁਛ ਮਨੁੱਖ ਕਾਈ ਦੀ ਤਰ੍ਹਾਂ ਆਉਂਦੇ ਨੇ, ਕਾਈ ਦੀ ਤਰ੍ਹਾਂ ਕਰੂਪਤਾ ਲੈਂਦੇ ਨੇ, ਦੁਰਗੰਧੀ ਲੈਂਦੇ ਨੇ। ਸਰੂਪਤਾ ਨਾਲ ਕੋਈ ਮਤਲਬ ਹੀ ਨਹੀਂ ਹੈ, ਸੁਗੰਧੀ ਨਾਲ ਕੋਈ ਮਤਲਬ ਹੀ ਨਹੀਂ ਹੈ। ਇਹ ਉਹਨਾਂ ਦਾ ਸੁਭਾਅ ਨਹੀਂ ਹੈ। ਇਹ ਕਾਈ ਦਾ ਸੁਭਾਅ ਹੈ ਕਰੂਪਤਾ ਲੈਣੀ, ਦੁਰਗੰਧ ਲੈਣੀ। ਬੇਸ਼ਤਰ ਮਨੁੱਖ ਇਸ ਤਰ੍ਹਾਂ ਦੇ ਜਦ ਧਾਰਮਿਕ ਮੰਦਰਾਂ ਦੇ ਵਿੱਚ ਵੀ ਆਉਂਦੇ ਨੇ, ਉਹ ਕਮਲ ਦੀ ਤਰ੍ਹਾਂ ਨਹੀਂ ਆਉਂਦੇ, ਕਾਈ ਦੀ ਤਰ੍ਹਾਂ ਆਉਂਦੇ ਨੇ। ਇਹਨੂੰ ਬੜਾ ਖੋਲਿਆ ਭਾਈ ਗੁਰਦਾਸ ਨੇ ਵੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ। ਫਿਰ ਅੱਗੋਂ ਸਤਿਗੁਰੂ ਕਹਿੰਦੇ ਨੇ, ਬਿਮਲ ਮਝਾਰ ਬਸਸ ਨਿਰਮਲ ਜਲ, ਪਦਮਲ ਜਾਵਲ ਰੇ, ਪਦਮਲ ਜਾਵਲ ਜਲ ਰਸ ਸੰਗਤ, ਸੰਗ ਦੋਖ ਨਹੀਂ।
ਕਾਈ ਦਾ ਸੰਗਤ ਦਾ ਕਮਲ ਨੂੰ ਦੋਖ ਨਹੀਂ ਲੱਗਦਾ ਵੀ ਜਦ ਕਾਈ ਕਰੂਪਤਾ ਲੈ ਰਹੀ ਹੈ ਤਾਂ ਮੈਂ ਵੀ ਕਰੂਪਤਾ ਲਵਾਂ, ਕਾਈ ਦੁਰਗੰਧ ਲੈ ਰਹੀ ਹੈ ਤਾਂ ਮੈਂ ਵੀ ਦੁਰਗੰਧੀ ਲਵਾਂ ਪਾਣੀ ਤੋਂ। ਕਮਲ ਦੀ ਸੰਗਤ ਦਾ ਕਾਈ ਤੇ ਵੀ ਕੋਈ ਅਸਰ ਨਹੀਂ ਪੈ ਰਿਹਾ ਵੀ ਜਦ ਕਮਲ ਸਰੂਪ ਲੈ ਰਿਹਾ ਤਾਂ ਮੈਂ ਵੀ ਸਤਸੰਗ ਦੇ ਚੋਂ ਸਰੂਪ ਲਵਾਂ ਪ੍ਰਭੂ ਦਾ, ਰੱਬੀ ਗੁਣਾਂ ਦਾ। ਜਦ ਇਹ ਸੁਗੰਧ ਲੈ ਰਿਹਾ ਪਰਮਾਤਮਾ ਦੇ ਨਾਮ ਦੀ ਤਾਂ ਮੈਂ ਵੀ ਲਵਾਂ। ਨਹੀਂ, ਕਮਲ ਦਾ ਆਪਣਾ ਸੁਭਾਅ, ਕਾਈ ਦਾ ਆਪਣਾ ਸੁਭਾਅ। ਇਸ ਤਰੀਕੇ ਨਾਲ ਜ਼ਰੂਰ ਪੜ੍ਹਨਾ। ਅਠਤਾਲੀ ਸਾਲ ਕਥਾ ਕਰਦਿਆਂ ਮੈਨੂੰ ਹੋ ਗਏ ਨੇ। ਮੈਂ ਗੁਰਦੁਆਰਿਆਂ 'ਚ ਗੁਸਤਾਖੀ ਮਾਫ ਬਹੁਤੀ ਕਾਈ ਵੀ ਦੇਖੀ ਹੈ, ਕਮਲ ਵੀ ਦੇਖੇ, ਕੁਛ ਨਹੀਂ ਬਦਲੇ। ਜਿਵੇਂ ਕੀੜੀ ਘੁੰਮਦੀ ਹੈ ਨਾ ਦੀਵਾਰ ਤੇ ਤੇ ਦੇਖਦੀ ਹੈ ਸੁਰਾਖ ਕਿੱਥੇ ਹੈ, ਇਹ ਲੋਕ ਬਸ ਖਾਮੀਆਂ ਹੀ ਲੱਭਣਗੇ, ਹੋਰ ਕੋਈ ਮਤਲਬ ਹੀ ਨਹੀਂ। ਉਹਦੇ 'ਚ ਕੀ ਖਾਮੀ, ਉਹਦੇ 'ਚ ਕੀ ਖਾਮੀ, ਉਹਦੇ 'ਚ ਕੀ, ਰੱਬ ਦੇ ਕੀ ਗੁਣ ਨੇ, ਪ੍ਰਮਾਤਮਾ ਦੇ ਕੀ ਗੁਣ ਨੇ, Gurbani ਕੀ ਆਖਦੀ ਹੈ, ਕੋਈ ਮਤਲਬ ਨਹੀਂ। ਕਾਈ ਇਸ ਸਰੋਵਰ ਦੇ ਵਿੱਚ ਕਾਈ ਆਉਂਦੀ ਹੈ, ਇਹ ਸਰੋਵਰ ਦੇ ਕਿਨਾਰੇ ਆਉਂਦੇ ਨੇ, ਮਝਧਾਰ ਦੇ 'ਚ ਨਹੀਂ ਹੁੰਦੇ। ਮਝਧਾਰ ਦੇ ਤੇ ਕਮਲ ਹੁੰਦਾ, ਇਹ ਵੀ ਮੈਂ ਸੋਚਦਾ ਇਹ ਹੁੰਦੇ ਵੀ ਕਿਨਾਰੇ ਕਿਨਾਰੇ ਨੇ, ਇੱਕ ਪਾਸੇ, ਲੇਕਿਨ ਬਿਲਕੁਲ ਜਮੀ ਹੋਈ ਕਾਈ ਦੀ ਤਰ੍ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਕੀਮਤੀ ਵਾਕ, ਬਿਮਲ ਮਝਾਰ ਵਸਸ ਨਿਰਮਲ ਜਲ, ਪਦਮਲ ਜਾਵਲ ਰੇ, ਪਦਮਲ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ। ਹੁਣ ਸਤਿਗੁਰੂ ਦੀ ਦ੍ਰਿਸ਼ਟੀ ਪਈ ਮੈਂਡਕ ਤੇ, ਮੈਂਡਕ ਨੂੰ ਸੰਸਕ੍ਰਿਤ ਵਿੱਚ ਦਾਦਰ ਕਹਿੰਦੇ ਨੇ, ਔਰ ਦ੍ਰਿਸ਼ਟੀ ਪਈ ਭੌਂਰੇ ਤੇ। ਮੈਂਡਕ ਨੇ ਸੰਬੰਧ ਜੋੜਾ ਕਾਈ ਨਾਲ, ਉਹਦੇ 'ਚ ਜਿਹੜੇ ਕੀੜੇ ਮਕੌੜੇ ਨੇ ਖਾ ਰਹੇ। ਭੌਰੇ ਨੇ ਸੰਬੰਧ ਜੋੜਿਆ ਕਮਲ ਨਾਲ, ਉੱਥੇ ਬੈਠ ਗਿਆ, ਕਮਲ ਵਿੱਚੋਂ ਰਸ ਕੱਢ ਰਿਹਾ। ਦੋਵੇਂ ਜੀਵ ਨੇ, ਦੋਹਾਂ 'ਚ ਜੀਵਨ ਹੈ। ਇੱਕ ਦਾ ਸੰਬੰਧ ਕਾਈ ਨਾਲ, ਇੱਕ ਦਾ ਸੰਬੰਧ ਕਮਲ ਦੇ ਫੁੱਲ ਨਾਲ। ਇਸ ਤਰ੍ਹਾਂ ਦੇ ਜਿਹੜੇ ਆਉਂਦੇ ਨੇ, ਉਹ ਦੇਖਦੇ ਨੇ ਕੁਸੰਗੀ ਕਿਹੜਾ ਬੈਠਾ, ਕਾਈ ਦੀ ਤਰ੍ਹਾਂ ਉਸੇ ਨਾਲ ਹੀ ਉਸਦਾ ਰਿਸ਼ਤਾ ਜੁੜਦਾ ਸਤਸੰਗੀਆਂ ਨਾਲ। ਜਿਹੜੇ ਕਮਲ ਵਰਗੇ ਹੁੰਦੇ ਨੇ, ਇਹ ਉਹਨਾਂ ਦੇ ਨੇੜੇ ਨਹੀਂ ਹੁੰਦੇ।
ਸਤਿਗੁਰੂ ਕਹਿੰਦੇ ਨੇ, ਦਾਦਰ ਤੂੰ ਕਵੈ ਨਾ ਜਾਣਸ ਰੇ, ਬੜੀ ਕੀਮਤੀ ਪੰਕਤੀ। ਹੇ ਮੈਂਡਕ, ਰਹਿੰਦਾ ਸਰੋਵਰ ਦੇ ਚ ਔਰ ਨਿਰਮਲ ਸਰੋਵਰ ਦੇ ਚ, ਤੂੰ ਬਿਲਕੁਲ ਨਹੀਂ ਜਾਣਦਾ ਕਮਲ ਫੁੱਲ ਨੂੰ। ਕਾਈ ਖਾਂਦਾ ਰਹਿੰਦਾ, ਇਹਦੇ ਚ ਹੀ ਕੀੜੇ ਮਕੌੜੇ ਖਾਂਦਾ ਰਹਿੰਦਾ। ਦਾਦਰ ਤੂੰ ਕਭੈ ਨਾ ਜਾਣਸ ਰੇ, ਬਖਸ ਸਬਾਲ ਬਸਸ ਨਿਰਮਲ ਜਲ।